ਕੱਲ੍ਹ ਜੀ ਕੋਈ ਵਕਤ ਕਰੀਬ ਅੱਠ ਸਾਢੇ ਅੱਠ ਵਜੇ ਸ਼ਾਮ ਦੀ ਗੱਲ ਆ, ਅਸੀਂ ਆਪਣੇ ਦਫ਼ਤਰੋਂ ਜਿਹੜੇ ਮੇਰੇ ਭਾਈ ਆਏ ਨੇ ਉਹਨਾਂ ਦੇ ਸ਼ੋਰੂਮ 'ਚ ਜਾ ਕੇ ਬੈਠੇ ਹਾਂ। ਓਨੇ 'ਚ ਹੀ ਕੋਈ ਦੋ ਮੋਟਰਸਾਈਕਲਾਂ ਤੇ ਚਾਰ ਜਣੇ, ਕੋਈ ਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨ੍ਹਾ ਧੁੰਦ ਫਾਇਰਿੰਗ ਸਾਡੇ ਤੇ ਸ਼ੁਰੂ ਕਰ ਦਿੰਦੇ ਆ। ਜਿਹਦੇ 'ਚ ਚਲੋ ਮੇਰਾ ਤੇ ਬਚਾ ਗਿਆ, ਪਰ ਮੇਰੇ ਜਿਹੜੇ ਸਾਥੀ ਸੀਗੇ ਨਾਲ, ਇੱਕ ਕਾਕਾ ਹੈ ਮੁੰਡਾ, ਇੱਕ ਨਾਲ ਵਿਚਾਰਾ ਉਦਾਂ ਹੀ ਸਾਨੂੰ ਵੇਖ ਕੇ ਆ ਕੇ ਉੱਥੇ ਖਲੋ ਗਿਆ ਮੁੰਡਾ ਲੋਕਲ ਸ਼ਹਿਰ ਦਾ, ਉਹ ਜਿਹੜੇ ਵਿਚਾਰੇ ਇਹਨਾਂ ਨੇ ਮੌਤ ਦੇ ਘਾਟ ਉਤਾਰਤੇ, ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ, ਉਹ ਚਾਰ ਜ਼ਖਮੀ ਹੋਏ, ਹਸਪਤਾਲ ਦਾਖਲ ਹੋਏ।
ਕੋਈ ਇੱਕ ਜ਼ਿੰਮੇਵਾਰੀ ਜਿਹੜੀ ਹੈ ਹੈਰੀ ਚੱਠੇ ਵੱਲੋਂ ਸੋਸ਼ਲ ਮੀਡੀਆ ਤੇ ਲਈ ਗਈ ਹੈ, ਉਹਦੇ ਬਾਰੇ?
ਬਿਲਕੁਲ ਜੀ, ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ। ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣ ਦੀਆਂ ਨਹੀਂ, ਕੋਈ ਕਰੀਬ ਪੰਜ ਛੇ ਸਾਲਾਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ, ਫਿਰੌਤੀਆਂ ਦੀਆਂ ਕਾਲਾਂ ਨਿੱਤ ਹੀ ਆਉਂਦੀਆਂ। ਮੇਰੇ ਵੱਲੋਂ ਕਰੀਬ ਪਿਛਲੇ ਪੰਜਾਂ ਸਾਲਾਂ 'ਚ ਕੁਛ ਦਸ ਐਫ ਆਈ ਆਰ ਦਰਜ ਆ ਇਹਨਾਂ ਤੇ। ਸਾਰੇ ਜਿਹੜੇ ਏ ਕੈਟਾਗਰੀ ਦੇ ਗੈਂਗਸਟਰਸ ਨੇ, ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ। ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੇ ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ, ਜਿਨ੍ਹਾਂ 'ਚ ਇੱਕ ਵਾਰਦਾਤ ਨੂੰ ਇਹਨਾਂ ਕੱਲ੍ਹ ਅੰਜਾਮ ਦਿੱਤਾ, ਜਿਹਦੇ 'ਚ ਸਾਡੇ ਦੋ ਸਾਥੀ ਜਿਹੜੇ ਉਹ ਮਾਰੇ ਗਏ।
ਹੁਣ ਪੋਸਟਮਾਰਟਮ ਹੋ ਰਿਹਾ, ਪੁਲਿਸ ਕੀ ਕਹਿੰਦੀ ਹੈ? ਪੁਲਿਸ ਦੇ ਵੱਲੋਂ ਤੁਹਾਡੇ ਨਾਲ ਕੋਈ ਗੱਲ ਹੋਈ ਇਸ ਬਾਰੇ?
ਪੁਲਿਸ ਜੀ ਵੇਖੋ, total law and order the failure ਆ। ਮੈਂ ਇਕੱਲੀ ਬਟਾਲੇ ਦੀ ਗੱਲ ਨਾ ਕਰਾਂ, ਪੰਜਾਬ 'ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ। ਬਟਾਲੇ 'ਚ ਤੁਸੀਂ ਮੇਰੇ ਤੋਂ ਵੱਧ ਜਾਣਦੇ ਜੇ। ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਿਰੌਤੀਆਂ ਦੇਈ ਜਾਂਦੇ। ਜਿਹੜਾ ਕੋਈ ਸਾਡੇ ਵਰਗਾ ਫਿਰੌਤੀ ਦੇਣ ਤੋਂ ਨਾ ਕਰਦਾ ਹੈ, ਤੇ ਉਹਦਾ ਆਹ ਹਾਲ ਕਰਦੇ ਆ। ਨਹੀਂ ਤੇ ਕੋਈ ਘਰ ਐਸਾ ਨਹੀਂ, ਕੋਈ ਵਪਾਰੀ, ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹਿ ਦਿਓ, ਇੱਕ ਇੱਕ ਵੀ ਬੰਦਾ ਦੱਸ ਦਿਓ, ਉਹ ਕਾਰੋਬਾਰ ਬਾਅਦ 'ਚ ਸ਼ੁਰੂ ਕਰਦਾ ਤੇ ਉਹਨੂੰ ਫਿਰੌਤੀਆਂ ਪਹਿਲਾਂ ਆਉਂਦੀਆਂ। ਕੋਈ ਅੰਦਰ ਖਾਤੇ ਵਿਚਾਰੇ ਦੇਈ ਵੀ ਜਾਂਦੇ ਆ, ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤਾਂ ਉਹਦੀ ਕੋਈ ਸੁਣਵਾਈ ਨਹੀਂ।
ਹੁਣ, ਅਹ, ਜਿਹੜਾ ਦੂਸਰੀ ਫੈਮਿਲੀ ਦੀ ਗੱਲ ਕਰਦੇ ਪਏ ਤੁਸੀਂ, ਉਹ ਮੁੰਡਾ ਕੌਣ ਹੈ?
ਇੱਕ ਮੁੰਡਾ ਕਾਕਾ ਹੈ ਜੀ, ਜਿਹੜਾ ਸਾਡਾ ਸਾਥੀ ਸੀਗਾ।
ਜਿਹਦੀ ਡੈਥ ਹੋਈ ਹੈ?
ਇੱਕ ਮੁੰਡਾ ਕਨਮ ਮਹਾਜਨ ਹੈ ਬਟਾਲੇ ਤੋਂ ਹੀ, ਉਹਦੀ ਦੋਨਾਂ ਦੀ ਡੈਥ ਹੋ ਗਈ। ਚਾਰ ਜਣੇ ਨੇ ਜਿਹੜੇ ਆ, ਇੱਕ ਮੇਰਾ ਭਾਈ ਆਈ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ, ਤੇ ਨਾਲ ਉਹਦੇ ਤਿੰਨ ਜਣੇ ਹੋਰ ਆ, ਜਿਹੜੇ ਚਾਰ ਜਣੇ ਜ਼ਖਮੀ ਆ।
ਉਹਨਾਂ ਦੀ ਕੀ ਹਾਲਾਤ ਹੈਗੇ ਜੀ?
ਉਹਨਾਂ ਦੀ ਹਾਲਤ ਕੁਛ ਠੀਕ ਹੈ ਜੀ, ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ, ਕਿਸੇ ਦੀ ਵੱਖੀ 'ਚ ਲੱਗੀ ਹੈ, ਪਰ ਆਊਟ ਆਫ ਡੇਂਜਰ ਨੇ। ਉਹਨਾਂ ਦੀ ਹਾਲਤ ਕੁਛ ਠੀਕ ਹੈ ਜੀ, ਅੰਡਰ ਟ੍ਰੀਟਮੈਂਟ ਹੈ ਜੀ।
ਅੰਡਰ ਟ੍ਰੀਟਮੈਂਟ ਹੈ?
ਮੈਂ ਇੰਸੀਡੈਂਟ ਨੂੰ, ਕਿਉਂਕਿ ਸ਼ਹਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ।
ਇਹਦੇ ਨਾਲੋਂ ਮੰਦਭਾਗੀ ਘਟਨਾ ਕੋਈ ਹੋਰ ਹੋ ਨਹੀਂ ਸਕਦੀ। ਇਨੋਸੈਂਟ ਬੱਚੇ ਸਾਡੇ ਸ਼ਹਿਰ ਦੇ ਜਿਹੜੇ ਆ, ਇਹਦੀ ਭੇਟ ਚੜ੍ਹ ਕੇ ਤੇ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ। ਹੋਰ ਇਸ ਤੋਂ ਮਾੜਾ ਕੀ ਹੋ ਸਕਦਾ? ਜਿਹੜੀ ਗੱਲ ਸਾਡੇ ਛੋਟੇ ਬੱਚੇ ਦੀਪੂ ਐਡਵੋਕੇਟ ਜੈਂਤੀਪੁਰੀ ਜੀ ਨੇ ਕਹੀ ਹੈ, ਲਾਅ ਐਂਡ ਆਰਡਰ ਦੀ ਹਾਲਤ ਇੰਨੀ ਕਿ ਵਿਗੜ ਚੁੱਕੀ ਦੀ ਆ ਕਿ ਇਸ ਅਨਸਰ ਨੂੰ ਕੋਈ ਡਰ ਹੀ ਨਹੀਂ ਰਹਿ ਗਿਆ। ਪੁਲਿਸ ਦਾ ਕਹਿ ਲਈਏ ਜਾਂ ਕੁਝ ਕਹਿ ਲਈਏ, ਜਾਂ ਪੁਲਿਸ ਦੇ ਹੱਥ ਵੱਜੇ ਨੇ ਜਾਂ ਕੀ ਆ, ਸਾਨੂੰ ਸਮਝ ਲੱਗਦੀ। ਅੱਜ ਤੇ ਲੋਕਾਂ ਦੀ ਆਵਾਜ਼ ਇਹ ਆ ਕਿ ਪੰਜਾਬ 'ਚ ਜਿਹੜਾ ਗਵਰਨਰੀ ਰਾਜ ਹੋ ਜਾਣਾ ਚਾਹੀਦਾ। ਇਸ ਡਰ ਦੇ ਮਾਹੌਲ ਦੇ ਵਿੱਚ ਪੰਜਾਬ ਜਿਹੜਾ ਜਿੰਦਾ ਪਿਆ ਵਾ, ਇਹਨਾਂ ਤੋਂ ਗਵਰਨਰੀ ਰਾਜ ਹੋ ਜਾਏ ਉਹ ਚੰਗਾ ਹੈ। ਅਸੀਂ ਤੇ ਇਹੋ ਮੰਗ ਕਰਦੇ ਹਾਂ, ਜਾਂ ਤੇ ਹਾਲਾਤ ਸੁਧਾਰ ਲਓ, ਇਹ ਤੇ ਛੱਡ ਕੇ ਘਰਾਂ 'ਚ ਬਹਿ ਜਾਓ।
ਐਮਰਜੈਂਸੀ ਵਾਲੇ ਹਾਲਾਤ ਬਣੇ ਪਏ ਆ ਜੀ, ਐਮਰਜੈਂਸੀ ਲੱਗਣੀ ਚਾਹੀਦੀ ਹੈ। ਜੋ ਹਾਲਾਤ ਹੈ, ਐਮਰਜੈਂਸੀ ਵਾਲੇ ਹਾਲਾਤ ਬਣੇ ਪਏ ਆ। ਸਰਕਾਰ ਦੇ ਸਰਕਾਰ ਬਿਲਕੁਲ ਬੇਵੱਸ ਹੋ ਚੁੱਕੀ ਹੈ, ਸਰਕਾਰ ਦੇ ਵੱਸ ਕੁਛ ਨਹੀਂ ਗਾ। ਐਮਰਜੈਂਸੀ ਲੱਗਣੀ ਚਾਹੀਦੀ, ਪੰਜਾਬ ਗਵਰਨਰੀ ਰਾਜ ਲੱਗਣਾ ਚਾਹੀਦਾ।
ਗਵਰਨਰੀ ਰਾਜ ਹੋਣਾ ਚਾਹੀਦਾ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਕੱਲ੍ਹ ਦੇ ਇਨਸੀਡੈਂਟ?
ਮੈਂ ਅੱਜ ਆਇਆ ਸਿਵਲ ਹਸਪਤਾਲ, ਉਹ ਖਾਸ ਕਰਕੇ ਉਹ ਜਿਹੜਾ ਬੱਚਾ ਛੋਟਾ ਚੌਵੀ ਸਾਲ ਦਾ ਮੁ- ਮੁੰਡਾ ਕਰਨ ਮਹਾਜਨ, ਔਰ ਉਹਦੀ ਮੌਤ ਦਾ ਬਹੁਤ ਹੀ ਦੁੱਖ ਲੱਗਾ ਆਪਾਂ ਨੂੰ। ਜੇ ਬੱਚੇ ਨੇ ਅਜੇ ਕੁਝ ਵੇਖਿਆ ਨਾ, ਛੇ ਮਹੀਨੇ ਹੋਏ ਸਿਰਫ ਉਹਦੇ ਫਾਦਰ ਦੀ ਡੈਥ ਹੋਈ ਨੂੰ, ਔਰ ਸਿਰਫ ਇਕਲੌਤਾ ਪੁੱਤਰ ਸੀਗਾ ਉਹ ਆਪਣੇ ਮਾਪਿਆਂ ਦਾ। ਉਹਦੀ ਮਾਂ ਦੇ ਰੋਣ ਵੇਖਿਆ ਨਹੀਂ ਜਾ ਰਿਹਾ ਜੋ ਉਹਦੇ ਹਾਲਾਤ ਨੇ। ਪਤਾ ਨਹੀਂ ਇਹ ਕਿਸ ਤਰ੍ਹਾਂ ਮਤਲਬ ਇਹੋ ਜਿਹਾ ਮਤਲਬ ਹੋ ਜਾਂਦਾ ਵਾ ਵੀ ਘਟਨਾਵਾਂ ਹੋ ਜਾਂਦੀਆਂ ਨੇ ਵੀ ਤਰਸ ਹੀ ਨਹੀਂ ਕੀਤਾ ਜਾਂਦਾ ਵੀ ਅਸੀਂ ਕਿਉਂ ਕਰ ਰਹੇ ਹੈਗੇ ਆ ਜਾਂ ਕਿਉਂ ਮਾਰ ਰਹੇ ਹੈਗੇ ਆ। ਉਸ ਵਿਚਾਰੇ ਮਾਸੂਮ ਜਿਹੇ ਦਾ ਕੀ ਕਸੂਰ ਸੀਗਾ ਵੇਖਿਆ ਜਾਵੇ। ਔਰ ਇਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਤਾਂ ਹੋ ਨਹੀਂ ਰਹੀਆਂ ਹੈਗੀਆਂ। ਤਾਂ ਰੋਜ਼ ਹਰ ਸ਼ਹਿਰ ਦੇ ਵਿੱਚ ਰੋਜ਼ ਇੱਕ ਦੋ ਇੰਸੀਡੈਂਟ ਹੁੰਦੇ ਹੈਗੇ ਆ, ਜਿਹਦੇ ਨਾਲ ਮੰਨ ਲਓ ਲੋਕਾਂ ਦੇ ਵਿੱਚ ਜਿਹੜੀ ਆਹ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਵੱਧਦੀ ਜਾ ਰਹੀ ਹੈਗੀ ਆ, ਜਿਹਦੇ ਨਾਲ ਲੋਕਾਂ ਦਾ ਸਰਕਾਰ ਦੇ ਉੱਤੇ ਨਾ ਵਿਸ਼ਵਾਸ ਉੱਠਦਾ ਜਾ ਰਿਹਾ ਹੈਗਾ ਵਾ। ਜੇ ਸਟੇਟ ਦਾ ਮੇਨ ਕੰਮ ਹੁੰਦਾ ਵਾ ਸ- ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ, ਜੇ ਸਰਕਾਰ ਜਿਹੜੀ ਆ ਉਹ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਵਿੱਚ ਦੇ ਵਿੱਚ ਸਫਲ ਨਹੀਂ ਹੁੰਦੀ ਹੈਗੀ, ਤੇ ਫਿਰ ਸ- ਸਰਕਾਰ ਮੰਨੀ ਜਾਂਦੀ ਹੈਗੀ ਆ। ਮੈਂ ਸਮਝਦਾ ਵੀ ਸਰਕਾਰ ਨੂੰ ਇਸ ਪਾਸੇ ਖਿਆਲ ਰੱਖਣਾ ਚਾਹੀਦਾ ਔਰ ਲੋਕਾਂ ਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈਗੀ ਆ, ਲੋਕਾਂ ਦਾ ਵਿੱਚ ਆਪਣਾ ਵਿਸ਼ਵਾਸ ਬਹਾਲ ਕਰਨਾ ਚਾਹੀਦਾ ਹੈ। ਧੰਨਵਾਦ।